ਮੇਰਾ ਨਾਮ ਸੁਭਾਸ਼ ਚੰਦਰਾ ਜੀ ਮਜੀਠ ਮੰਡੀ ਵਈਆਂਲੇ ਬਾਜ਼ਾਰ ਤੇ ਕੱਟਣਾ ਹੈ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਉਹ ਜਾਨੀ ਨੁਕਸਾਨ ਨਹੀਂ ਜਾਨੀ ਨਹੀਂ ਨਾ ਰਾਤੀ ਸਾਢੇ 11 12 ਵਜੇ ਬਿਲਡਿੰਗਾਂ ਡਿੱਗੀਆਂ ਉਹਦੇ ਕਰਕੇ ਬਚਾਅ ਹੋ ਗਿਆ ਸਾਹਮਣੇ ਮੰਦਿਰ ਵੀ ਸੀ ਸਕੂਲ ਵੀ ਸੀ ਉਹਦੇ ਕਰਕੇ ਬਚਾਅ ਹੋ ਗਿਆ ਨਾਲ ਨੂੰ ਲੱਗਦਾ ਨਹੀਂ ਕਾਰਪੋਰੇਸ਼ਨ ਮੇਰਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਹਾਂਜੀ ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆਂ ਉਹ ਦੋ ਤਿੰਨ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਿੰਨੀਆਂ ਇਸ ਪਿਆਰ ਦੇ ਵਿੱਚ ਕਿੰਨੀਆਂ ਸੱਤਾ ਵਾਲੀਆਂ ਬਿਲਡਿੰਗਾਂ ਉਹ ਤਾਂ ਕਾਫੀ ਨਵੀਆਂ ਬਣ ਗਈਆਂ ਦੋ ਚਾਰ ਬਿਲਡਿੰਗਾਂ ਹੋ ਰਹੀਆਂ ਨੇ ਕੋਈ ਪਟਾਕੇ ਦੇ ਪਰਚੇ ਦੇ ਅਧਿਕਾਰੀ ਪੁੱਛੇ ਜੀ ਨਹੀਂ ਕੋਈ ਨਹੀਂ ਆਇਆ ਕਾਈ ਕਰੀਏ ਇਹਦਾ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਏ ਤਾਂ ਕੋਈ ਨੁਕਸਾਨ ਨਾ ਹੋਵੇ ਹਾਂਜੀ ਹਾਂਜੀ ਨਾਲੋਂ ਸਾਹਮਣੇ ਬਿਲਡਿੰਗ ਹੈ ਉਹ ਵੀ ਡਿੱਗੀ ਨਾਲ ਥੋੜੀ ਜੀ ਇੱਕ ਘਟਨਾ ਪਈ ਆਲੇ ਬਿਜਾਰ ਮੇਰੇ ਨਾਲ ਸ਼ਬਾਜ਼ ਹੈ ਪਈ ਆਲੇ ਬਿਜਾਰ ਹੋਈ ਆ ਰਾਤ ਨੂੰ ਡਿੱਗੀ ਬਿਲਡਿੰਗ ਉੱਤੇ ਰਿਹਾਇਸ਼ ਨਹੀਂ ਸੀ ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਐਲਟੀ ਹੋਵੇ ਔਰ ਬਚਾ ਹੋ ਗਿਆ ਅਜੇ ਵੀ ਬਿਲਡਿੰਗ ਡਿੱਗ ਰਹੀ ਹੈ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਗਾਰ ਪੋਲੂਸ਼ਨ ਨੂੰ ਇਹਦਾ ਕੋਈ ਮਸਲਾ ਹੱਲ ਕਰੋ ਪੂਰਾ ਬਾਜ਼ਾਰ ਬੰਦ ਪਿਆ ਹੈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਉਂ ਉਹ ਇਸ ਕਰਕੇ ਨਹੀਂ ਹੋਇਆ ਰਾਤ ਨੂੰ ਡਿੱਗੀ ਹੋਣੇ ਵਾਰ ਆ ਲੱਗਦਾ ਨਹੀਂ ਕਿ ਛੀਨੇ ਜੇ ਡਿੱਗੀ ਤੇ ਇਸੇ ਜਾਨੀ ਨੁਕਸਾਨ ਹੋਣਾ ਸੀ ਬਾਜ਼ਾਰ ਚੱਲਦਾ ਵਾ ਐਵੇਂ 10 15 ਬੰਦੇ ਮਾਰੀ ਜਾਣੇ ਸੀ ਬਾਜ਼ਾਰ ਚੱਲਦਾ ਵਾ ਕੋਈ ਸੁਣਸਾਨ ਥੋੜੀ ਹੈ ਇਸ ਇਲਾਕੇ ਦੇ ਵਿੱਚ ਸਫਸਤਾ ਹਲਚ ਵਿੱਚ ਚੱਲੀਆਂ ਇਹ ਕੰਮੇ ਲੱਗੀਆਂ ਉਹ ਉਹ ਪੈਡਾ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕਰਨਾ ਚਾਹੀਦਾ ਉਹੀ ਨੁਕਤਾ ਕਰਨਾ ਹੈ ਬਗੈਰ ਮਤਲਬ ਉਹ ਕੋਈ ਬੰਦਾ ਮਰੇ ਉਹਦਾ ਕੀ ਫਾਇਦਾ ਹੋਇਆ ਕੋਈ ਫਾਇਦਾ ਦੂਰੀ ਹੈ ਆਦਮੀ ਦਾ ਬਚਾ ਹੋਣਾ ਚਾਹੀਦਾ ਹਮਨ ਹਮਨ ਬੀਿੰਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਜੂਦ ਰੂਹ ਮਰਨਾ ਦੇਖਿਆ ਜਾਵੇ ਤਾਂ ਨਾ ਸਭ ਤੋਂ ਵੱਡੀ ਹਾਲਕ ਮਕਾਨ ਦੀ ਜਿਹੜੀ ਅੰਗੈਲੀ ਹੈ ਦੇਖੋ ਜੀ ਇਹ ਅੰਗੈਲੀ ਦੋਨਾਂ ਦੀ ਹੈ ਪ੍ਰਸ਼ਾਸਨ ਦੀ ਵੀ ਹੈ ਮਕਾਨ ਮਾਲਕ ਦੀ ਹੈ ਦੂਨਰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਅਬੇ ਨਹੀਂ ਕਰਵਾਉਂਦਾ ਤੇ ਅਸੀਂ ਤੇ ਬਸ ਐਨੇ ਹੀ ਕਵਾਂਗੇ ਤੋਂ ਇਲਾਵਾ ਕੋਈ ਨਹੀਂ ਅਜੇ ਵੀ ਬਿਲਡਿੰਗ ਡਿੱਗਦੀ ਵੀ ਆ ਤੇ ਲੋਹਾ ਮੜੀ ਮਜੀਠ ਮੜੀ ਮੋੜ ਵਈਆਂ ਵਾਲਾ ਵੀ ਯਾਰ ਕਿੰਨੇ ਵੇ ਦੀ ਘਟਨਾ ਸਰ ਇਹਦੀ ਐਤਰਾਤੀ 11 ਵੇ ਦੀ ਕੋਈ ਜਾਨੀ ਨੁਕਸਾਨ ਜਾਨੀ ਨੁਕਸਾਨ ਕੁਛ ਨਹੀਂ ਹੋਇਆ ਅਗਰ ਬਿਨੇ ਹੁੰਦਾ ਤੇ 20 ਬੰਦੇ ਮਰ ਜਾਂਦੇ ਕਿ ਸਮੇਂ ਤੇ ਕਾਰਪੋਰੇਸ਼ਨ ਉਹਦੇ ਬਲ ਧਿਆਨ ਦੇਣਾ ਚਾਹੀਦਾ ਜਰੂਰ ਜਰੂਰ ਕਾਰਪੋਰੇਸ਼ਨ ਬਹੁਗੀ ਹੋਵੇਗੀ ਕੋਈ ਬਿਸ਼ੜ ਕਥਨ ਵਾਲੀ ਹੈ ਉਹ ਡਿਗਨ ਉਹ ਵੀ ਕਾਰਪੋਰਸ਼ਨ ਵਾਲੇ ਆਏ ਨਹੀਂ ਅੱਜ ਤੱਕ ਤੇ ਹੋਰ ਕਿੰਨੀ ਇੱਕ ਬਿਲਡਿੰਗ ਐ ਹੋਰ ਜਿਹੇ ਬਸਤਾ ਹਾਲਤ ਦੇ ਵਿੱਚ ਜਿਹੜੀਆਂ ਕਿ ਸਾਹਮਣੇ ਆਈ ਉਹਦੇ ਬਿਲਡਿੰਗ ਇੱਕ ਸਾਹਮਣੇ ਵੀ ਆਉਂਦੇ ਠਾਣੀ ਚਾਹੀਦੀ ਹੈਗੀ ਉਹ ਵੀ ਠਾਣੀ ਚਾਹੀਦੀ ਛੱਜੇ ਦੇਖੋ ਲੰਬੇ ਸਾਰੇ ਤਾਂ ਚਾਲੀ ਕਿਚਨ ਨੂੰ ਹਾਂਜੀ ਹਾਂਜੀ